ਭਾਰਤ ਦੇ ਸਭ ਤੋਂ ਚਰਚਿਤ ਅਤੇ ਵਿਵਾਦਾਂ 'ਚ ਰਹਿਣ ਵਾਲੇ ਸਿਆਸਤਦਾਨਾਂ 'ਚੋਂ ਇੱਕ ਸੀ ਜੈਰਾਮਨ Jayalalithaa. ਤਾਮਿਲਨਾਡੂ ਵਿੱਚ ਜਗਤ Amma ਦੇ ਨਾਮ ਨਾਲ ਮਸ਼ਹੂਰ Jayalalithaa ਲਈ ਅੱਜ ਲੋਕਾਂ ਦੀਆਂ ਅੱਖਾਂ 'ਚ ਹੰਝੂ ਨੇ। Jayalalithaa ਨੇ ਆਪਣੇ ਸਿਆਸੀ ਸਫ਼ਰ 'ਚ ਕਾਫੀ ਵਾਹਵਾਹੀ ਬਟੋਰੀ। ਉਹਨਾਂ ਦੀ ਪ੍ਰਸਿੱਧੀ ਦਾ ਅੰਦਾਜ਼ਾ ਇਸੇ ਗੱਲ ਨਾਲ ਲਗਾਇਆ ਜਾ ਸਕਦਾ ਹੈ ਕਿ ਤਾਮਿਲਨਾਡੂ ਦੀ ਹਰ ਚੀਜ਼, ਹਰ ਮਹੱਤਵਪੂਰਨ ਥਾਂ ਅਤੇ ਲਗਭਗ ਹਰ ਘਰ 'ਚ Amma ਦਾ ਨਾਂ ਹੈ। ਪੇਟ ਭਰਨ ਲਈ ਖਾਣਾ ਹੋਵੇ ਜਾਂ ਪਾਣੀ, ਸਬਜ਼ੀ ਹੋਵੇ ਜਾਂ ਲੂਣ, ਮਰੀਜ਼ ਲਈ ਦਵਾਈ ਹੋਵੇ ਜਾਂ ਨਵਜੰਮਿਆਂ ਲਈ ਬੇਬੀ ਕਿੱਟ, ਘਰ ਬਣਾਉਣ ਲਈ ਸੀਮਿੰਟ ਤੋਂ ਲੈ ਕੇ ਟੀਵੀ ਅਤੇ ਸਾਈਕਲ ਤੋਂ ਲੈ ਕੇ ਬੱਸਾਂ ਤੱਕ ਹਰ ਜਗ੍ਹਾ Amma ਹੀ Amma. Amma ਨੇ ਲੋਕਾਂ ਦੇ ਦਿਲਾਂ 'ਚ ਜਗ੍ਹਾ ਬਣਾਉਣ ਦੇ ਨਾਲ-ਨਾਲ ਉਹਨਾਂ ਦੇ ਘਰਾਂ 'ਚ ਵੀ ਥਾਂ ਬਣਾ ਲਈ ਹੈ। 1 ਰੁਪਏ 'ਚ ਇਡਲੀ ਤੇ 5 ਰੁਪਏ 'ਚ ਭਰਪੂਰ ਖਾਣਾ, ਇਸੇ ਸਲੋਗਨ ਦੇ ਨਾਲ ਹੋਈ Amma ਕੈਂਟੀਨ ਦੀ ਸ਼ੁਰੂਆਤ। ਤਾਮਿਲਨਾਡੂ ਦੀ 530 ਕੈਂਟੀਨਾਂ 'ਚ ਮਹਿੰਗਾਈ ਦੇ ਇਸ ਦੌਰ 'ਚ ਵੀ ਲੋਕ ਆਸਾਨੀ ਨਾਲ ਭਰਪੂਰ ਖਾਣਾ ਖਾ ਲੈਂਦੇ ਨੇ। Amma ਸਬਜ਼ੀ ਸਟੋਰ 'ਚ ਬਾਜ਼ਾਰ ਨਾਲੋਂ 40% ਸਸਤੀ ਸਬਜ਼ੀਆਂ ਮਿਲਦੀਆਂ ਨੇ। ਜਿੱਥੇ ਨਿੱਜੀ ਕੰਪਨੀਆਂ ਦੀ ਪਾਣੀ ਦੀ ਬੋਤਲ 20 ਤੋਂ 22 ਰੁਪਏ 'ਚ ਮਿਲਦੀ ਹੈ, ਉੱਥੇ ਹੀ Amma ਜਲ 10 ਰੁਪਏ 'ਚ ਕਿਸੇ ਵੀ ਰੇਲਵੇ ਸਟੇਸ਼ਨ ਜਾਂ ਬੱਸ ਅੱਡੇ ਤੇ ਮਿਲ ਜਾਂਦਾ ਹੈ। ਹਸਪਤਾਲਾਂ 'ਚ Amma ਫਾਰਮੇਸੀ ਖੋਲ੍ਹੀ ਗਈ ਹੈ, ਜਿੱਥੇ ਦਵਾਈਆਂ ਸਸਤੀਆਂ ਮਿਲਦੀਆਂ ਨੇ। ਇੱਥੋਂ ਤੱਕ ਕਿ ਨਵਜੰਮਿਆਂ ਲਈ Amma ਬੇਬੀ ਕਿੱਟ ਵੀ ਮਿਲਦੀ ਹੈ। Amma ਨਮਕ ਵੀ ਗਰੀਬਾਂ ਲਈ ਉਪਲਬਧ ਹੈ। ਗਰੀਬ ਮਹਿਲਾਵਾਂ ਨੂੰ Amma ਮਿਕਸਰ ਮੁਫਤ ਦਿੱਤੇ ਜਾਂਦੇ ਨੇ। Amma TV, Amma cycle, Amma school bag ਵੀ ਮੁਫਤ ਵੰਡੇ ਗਏ। Jayalalithaa ਨੇ 11 ਲੱਖ ਬੱਚਿਆਂ ਲਈ ਲੈਪਟਾਪ ਵੰਡਣ ਦੀ ਯੋਜਨਾ ਵੀ ਸ਼ੁਰੂ ਕੀਤੀ। ਸੂਬੇ ਦੇ ਸਾਰੇ ਕਮਿਊਨਿਟੀ ਸੈਂਟਰਾਂ ਨੂੰ ਮੁਫਤ 'ਚ Amma ਸਮਾਰਟਫੋਨ ਵੀ ਵੰਡੇ ਗਏ। ਗਰੀਬ ਕਿਸਾਨਾਂ ਲਈ Amma ਬੀਜ ਦੇਣ ਦੀ ਯੋਜਨਾ ਹੈ। ਕੁਝ ਮਹੀਨੇ ਪਹਿਲਾਂ Jayalalithaa ਨੇ ਗਰੀਬ ਪਰਿਵਾਰਾਂ ਦੀਆਂ ਕੁੜੀਆਂ ਦੇ ਵਿਆਹ ਲਈ ਮੰਗਲ ਸੂਤਰ ਦੀ ਯੋਜਨਾ ਬਣਾਈ ਸੀ, ਜਿਸ ਤਹਿਤ ਕਰੀਬ 204 ਕਰੋੜ ਦੀ ਲਾਗਤ ਆਈ। ਇਸ ਤੋਂ ਇਲਾਵਾ ਗਰੀਬ ਪਰਿਵਾਰਾਂ ਲਈ ਮੈਰਿਜ ਗਾਰਡਨ ਦੀ ਵੀ ਯੋਜਨਾ ਬਣਾਈ ਗਈ। ਇੱਥੋਂ ਤੱਕ ਕਿ Amma ਥੀਏਟਰ ਵੀ ਬਣਾਇਆ ਜਾ ਰਿਹਾ ਹੈ, ਜਿੱਥੇ ਹਰ ਟਿਕਟ ਤੇ 25 ਰੁਪਏ ਖਰਚ ਹੋਣਗੇ। Jayalalithaa ਵੱਲੋਂ ਸ਼ੁਰੂ ਕੀਤੀਆਂ ਗਈਆਂ ਇਹਨਾਂ ਯੋਜਨਾਵਾਂ ਕਾਰਨ ਉਹ ਗਰੀਬਾਂ ਲਈ ਦੇਵੀ ਬਣ ਗਏ। ਅਜਿਹੇ ਦੌਰ 'ਚ ਜਦੋਂ ਬਾਕੀ ਸੂਬਿਆਂ 'ਚ ਸਸਤੇ ਚੌਲ, ਕਣਕ, ਮੋਬਾਈਲ, ਸਾਈਕਲ ਵੰਡਣ ਦੀ ਯੋਜਨਾ ਹੈ, Jayalalithaa ਨੇ ਆਮ ਆਦਮੀ ਨੂੰ ਰੋਜ਼ਾਨਾ ਵਰਤੋਂ ਦੀ ਹਰ ਚੀਜ਼ ਸਸਤੀ ਕੀਮਤ ਜਾਂ ਮੁਫਤ 'ਚ ਮੁਹੱਈਆ ਕਰਵਾਈ। ਤਾਮਿਲਨਾਡੂ ਦੀ ਸਿਆਸਤ 'ਚ ਉਹਨਾਂ ਦੀ ਖਾਸ ਸ਼ਖਸੀਅਤ ਦਾ ਅੰਦਾਜ਼ਾ ਇਸੇ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਜਦੋਂ 2014 ਦੀਆਂ ਲੋਕ ਸਭਾ ਚੋਣਾਂ 'ਚ ਬਾਕੀ ਸੂਬਿਆਂ 'ਚ ਮੋਦੀ ਲਹਿਰ ਚੱਲ ਰਹੀ ਸੀ, ਉਸ ਦੌਰਾਨ Jayalalithaa ਦੀ ਪਾਰਟੀ AIADMK ਨੂੰ ਤਾਮਿਲਨਾਡੂ 'ਚ 39 'ਚੋਂ 37 ਸੀਟਾਂ ਮਿਲੀਆਂ ਸਨ।